ਉਹਨਾਂ ਦੇ ਖਿਲਾਫ ਸਾਰਿਆਂ ਦੀ ਸਹਿਮਤੀ ਦੇ ਨਾਲ ਇਕਜੁੱਟ ਹੋਣ ਦੀ ਮੰਗ ਕਰਨ ਆਈ ਹਾਂ। ਮੈਂ ਕੋਈ ਕੈਂਡੀਡੇਟ ਬਣ ਕੇ ਨਹੀਂ ਆਈ। ਇੱਕ ਗੱਲ ਇਹ ਵੀ ਸੁਣ ਲਓ, ਮੈਂ ਕੋਈ ਕੈਂਡੀਡੇਟ ਬਣ ਕੇ ਨਹੀਂ ਆਈ। ਪਾਰਟੀ ਨੇ ਕੋਈ ਕੈਂਡੀਡੇਟ ਅਨਾਉਂਸ ਨਹੀਂ ਕੀਤਾ। ਮੈਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ, ਰਾਜਾ ਵੜਿੰਗ ਸਾਹਿਬ ਪ੍ਰਧਾਨ ਹੈ ਕਾਂਗਰਸ ਪਾਰਟੀ ਦੇ, ਇੱਥੋਂ ਇਲੈਕਸ਼ਨ ਲੜੇ ਸੀ ਪਿਛਲੀ ਵਾਰੀ। ਮੇਰੀ ਡਿਊਟੀ ਲੱਗੀ ਹੈ ਇੱਥੇ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨ ਦੇ ਲਈ। ਮੈਂ ਕਿਸੇ ਕੈਂਡੀਡੇਟ ਦਾ ਨਾ ਨਾਂ ਲਵਾਂਗੀ ਤੇ ਨਾ ਵੋਟ ਮੰਗੂੰਗੀ।
ਆ ਪਹਿਲਾਂ ਰੋਕਣ ਦੇ ਹੋਗੇ, ਸਾਨੂੰ ਰੋਕਣ ਦੇ ਅਸੀਂ ਸਵਾਲ ਪੁੱਛਦੇ ਆ, ਕਹਿੰਦੇ ਫੋਨ ਬੰਦ ਕਰ ਲਓ।
ਅਸੀਂ ਪੁੱਛਾਂਗੇ। ਫੋਨ ਨਹੀਂ ਬੰਦ ਕਰਨਾ।
ਪਹਿਲਾਂ ਮੇਰੀ ਗੱਲ ਸੁਣੋ,
ਤੁਸੀਂ ਬੋਲੋ ਨਾ ਹੁਣ, ਜੋ ਕੁਛ ਪੁੱਛਾਂਗੇ।
ਪੰਚਾਇਤ ਨੂੰ ਪੈਸੇ ਦਿੱਤੇ ਆ।
ਨਹੀਂ ਜੀ, ਸਾਡੇ ਤਾਂ ਇਹ ਸਵਾਲ ਹੈ।
ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਕੋਈ ਗੱਲ ਨਹੀਂ। ਹਾਂ, ਤੁਸੀਂ ਨਾ ਮੇਰੀ ਗੱਲ ਸੁਣੋ, ਤੁਸੀਂ ਭਰਾ ਮੇਰਾ, ਮੇਰੀ ਗੱਲ ਸੁਣੋ, ਜਿਹੜੀ ਗੱਲ ਪੁੱਛਣਾ ਮੇਰੇ ਤੋਂ ਪੁੱਛੋ, ਮੈਂ ਹਾਜ਼ਰ ਹਾਂ।
ਮੇਰੀ ਗੱਲ ਸੁਣੋ, 4 ਰੁਪਈਏ ਦੱਸੋ।
ਸੁਣਾਓ।
ਨਹੀਂ ਨਹੀਂ, ਅਸੀਂ ਤਾਂ ਬਸ ਸਵਾਲ ਦੱਸਣਾ ਉਹਨਾਂ ਨੂੰ, ਸਾਡੇ ਨਾਲ ਆਇਆ ਹੋਇਆ।
ਤੁਹਾਡੇ ਪਿੰਡ ਦੇ ਵਿੱਚ ਘੱਟੋ ਘੱਟ 5 ਜਾਂ 5 ਕਰੋੜ ਰੁਪਏ ਦੇ ਉੱਪਰ ਲਾਤਾ। ਇਹ ਤੋਂ ਇਲਾਵਾ, ਮੇਰੀ ਸੁਣ ਲਓ, ਮੈਂ ਤੁਹਾਡੇ ਨਾਲ ਚੱਲਾਂ, ਮੈਂ ਨਾਲ ਚੱਲਾਂ ਤੁਹਾਡੇ।
ਹਾਂ, ਦੱਸਣਾ।
ਹਾਂਜੀ ਹਾਂਜੀ ਹਾਂਜੀ, ਕਰ ਜਾਓ, ਕਰ ਜਾਓ।
ਇੱਕ ਮਿੰਟ ਤੁਸੀਂ ਚੁੱਪ ਕਰੋ, ਅਸੀਂ ਬੋਲਦੇ ਆ।
ਹਾਂ, ਇੱਕ ਮਿੰਟ, ਹਾਂਜੀ,
ਇਹ ਜਣ ਇਹਨੂੰ ਸਰਪੰਚ ਨੂੰ ਪੁੱਛੋ, ਜਿੱਦੇ ਇਹਨੇ ਵੋਟਾਂ ਲਈਆਂ ਸੀ, ਇਹਨੇ ਕਿਹਾ ਸੀ ਤੁਹਾਡਾ ਪਾਣੀ ਕੱਢੂੰਗਾ, ਅਜੇ ਤੱਕ ਨਹੀਂ ਕੱਢਿਆ ਇਹਨੇ।
ਤੁਸੀਂ ਟਿਕਾ ਨਾਲ ਹੌਲੀ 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 ਹੌਲੀ, ਹਾਂ,
ਇੱਕ ਮਿੰਟ ਯਾਰ, ਤੁਸੀਂ
ਕੋਈ ਆਰਾਮ ਨਾਲ ਗੱਲ ਕਰੋ, ਆਰਾਮ ਨਾਲ, ਆਰਾਮ ਨਾਲ।
ਕਰ ਲੈਂਦੇ, ਮੈਂ ਗੱਲ ਹੀ ਕਰਦਾ ਹਾਂ। ਮੇਰੀ ਗੱਲ ਸੁਣ ਲਓ, ਤੇ ਟਿਕਾ ਗੱਲ ਕਰਦੇ ਆ।
ਤੁਸੀਂ ਚੁੱਪ ਕਰੋ, ਤੁਸੀਂ ਚੁੱਪ ਕਰੋ।
ਉਹ ਕਰ
ਫੋਨ ਬੰਦ ਕਰ ਲਾ ਤੈਨੂੰ ਇੱਕ ਵਾਰ ਕਹਿਤਾ ਬਸ।
ਵੀਰੇ, ਫੋਨ ਨਹੀਂ ਬੰਦ ਹੋਣੇ, ਸਾਰੇ ਭੱਜ ਜਾਣਗੇ ਸਾਡੇ।
ਜਾਣ ਦੋ ਫਿਰ, ਕੋਈ ਗੱਲ।
ਹਾਂ, ਸਾਡੇ ਫੋਨ ਨਹੀਂ ਬੰਦ ਹੁੰਦੇ ਸਾਡੇ, ਨਾ ਫੋਨ ਨਹੀਂ ਬੰਦ ਹੁੰਦੇ ਬਾਈ, ਫੋਨ
ਨਹੀਂ ਬੰਦ ਕਰ,
ਚਲੋ ਕੋਈ ਨਹੀਂ, ਚਲਾਈ ਰੱਖਣ ਦੇ ਯਾਰ, ਚਲਾਈ ਰੱਖਣ ਦੇ, ਕੋਈ ਗੱਲ ਨਹੀਂ, ਚਲਾਈ ਰੱਖਣ ਦੇ, ਚਲਾਈ ਰੱਖਣ ਦੇ, ਚਲਾਈ।
ਨਹੀਂ, ਫੋਨ ਨਹੀਂ ਬੰਦ ਹੁੰਦੇ ਬਾਈ ਸਾਡੇ।
ਫੋਨ ਨਹੀਂ ਬੰਦ ਕਰ ਸਕਦੇ, ਕੰਮ ਨਹੀਂ ਹੋਏਗੇ।
ਤੁਸੀਂ ਨਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਯਾਰ, ਜਿਹੜੀ ਗੱਲ ਕਰਨੀ ਹੈ ਮੇਰੇ ਤੋਂ ਪੁੱਛੋ ਕੀ ਪੁੱਛਣਾ ਸੀ।
ਆ ਸਰਪੰਚ ਨਾ ਵੋਟ ਤੁਹਾਡਾ ਪਾਣੀ ਕੱਢੂੰਗਾ, ਹੁਣ ਤੱਕ ਨਹੀਂ।
ਆਨਾ ਸਰਪੰਚ, ਆਪਾਂ ਜਿਹੜੇ ਪਿੰਡ ਦੇ ਵਿੱਚ ਪੈਸੇ ਲਾਏ ਆ ਗੱਲ। ਹਾਂ ਹਾਂ, ਇੱਕ ਮਿੰਟ, ਦੱਸੋ ਪਿੰਡ ਵਾਲਿਓ, ਦੱਸੋ ਪਿੰਡ ਵਾਲਿਓ, ਲੱਗੇ ਪੈਸੇ ਕਿ ਨਹੀਂ ਲੱਗੇ?
ਹੋਰ ਭਾਈ ਸਾਹਿਬ, ਉਹ ਜਨਾਬ ਸੁਣੋ ਸੁਣੋ, ਵਾਅਦਾ ਕੀਤਾ ਨੇ ਵੀ ਆਹ
ਹਾਂ,
ਉਹ 5 ਕਰੋੜ ਲੱਗਿਆ ਬਾਈ, 5 ਕਰੋੜ ਕੋਈ ਲੱਗਿਆ? 5 ਕਰੋੜ ਆਇਆ? ਜੇ ਕੋਈ ਦੱਸ ਦੇ ਜ਼ਿਮੀਂਦਾਰਾਂ ਦੇ, ਜੇ ਵੱਡੇ ਵੱਡਿਆਂ ਦੇ ਲੋਕਡਾਊਨ ਲੱਗਣਾ।
ਟੈਕਸ ਹਰੇਕ ਸਰਕਾਰ ਦੇ ਟੈਕਸ ਭਰਿਆ ਜਾਂਦਾ ਹੈ।
ਕੋਈ ਇਸ ਗੱਲ ਨਾਲ ਤੁਹਾਡੀ ਕੋਈ ਸੰਬੰਧ ਨਹੀਂਗਾ, ਜਾਣੀ ਤੁਹਾਡਾ ਸਿਰਫ ਜਦੋਂ ਉਹਨਾਂ ਤੇ ਕੋਈ ਉਹਦਾ ਸਵਾਲ ਜਵਾਬ ਪੁੱਛਣ ਦਾ ਤੁਸੀਂ ਰੋਕ ਨਹੀਂ ਸਕਦੇ।
ਫੜ ਫੜ ਨਹੀਂ ਫਿਰ
ਜਵਾਬ ਵੀ ਦੇਣ ਦੋ, ਹਾਂ ਬੋਲਣ ਦੋ। ਕੋਈ ਗੱਲ ਨਹੀਂ।
ਕਿਹਾ ਸਰਪੰਚ 18 ਲੱਖ ਲਾਤਾ ਉਸ
18 ਲੱਖ ਰੁਪਇਆ ਲਾਤਾ, ਕਿਸੇ ਨੇ ਪੜਤਾਲ ਕੀਤੀ ਉਹਦੇ ਵੀ ਕਿੱਥੇ ਲਾਇਆ?
ਤੁਸੀਂ ਮੇਰੀ ਗੱਲ ਸੁਣੋ, ਉਹ ਸਰਪੰਚ ਮੇਰੇ ਵੇਲੇ ਨਹੀਂ ਸੀ, ਉਹ ਮੇਰੇ ਵੇਲੇ ਨਹੀਂ ਸੀ ਭਰਾਵਾ।
ਤੁਸੀਂ ਵੰਡ ਦਿੰਦੇ ਹੋ, ਬਾਦਲ ਵਾਲੀ ਨੀਤੀ ਆ ਵੀ ਲੈ ਜਾਓ ਜਥੇਦਾਰ ਖਾ ਜਾਓ, ਤੁਸੀਂ ਵੀ ਆਏ ਉਧਰੋਂ।
ਸੀਗਾ ਕਾਂਗਰਸ ਦਾ, ਸੀਗਾ ਕਾਂਗਰਸ।
ਚਲੋ ਮੇਰੀ ਗੱਲ ਤੁਹਾਡੀ
ਯਾਰ ਮੇਰੇ ਵੇਲੇ ਨਹੀਂ ਸੀ, ਤੁਸੀਂ ਐ ਨਾ ਕਰੋ।
ਤੁਹਾਡੇ ਵੇਲੇ ਗੁਰਵਿੰਦਰ ਸੀਗਾ ਕਿ ਨਹੀਂ?
ਮਾਤਾ, ਤੁਹਾਡੀ ਗੱਲ ਹੋ ਗਈ, ਤੁਹਾਡੀ ਗਲੀ ਨਹੀਂ ਬਣੀ ਨਾ, ਤੁਹਾਡੀ ਗਲੀ ਨਹੀਂ ਬਣੀ, ਨਹੀਂ ਬਣੀ, ਬਣਾ ਦਾਂਗੇ ਕੋਈ।
ਆਹ ਹੀ ਆ ਆਹ ਮੇਨ।
ਹੁਣ ਤਾਂ ਇਹ ਸਰਕਾਰ ਹੀ ਨਹੀਂ ਆਉਂਦੀ, ਹੁਣ ਬਣੂਗੀ ਸਵਾ, ਹੁਣ ਨਹੀਂ ਬਣਦੀ।
ਪਲੀਜ਼ ਪਲੀਜ਼ ਬੈਠੋ। ਬਾਅਦ ਤੁਸੀਂ ਆਪਦੀ ਗੱਲ ਕਰ ਲਿਓ ਜਿਹੜੀ ਵੀ ਕਰਨੀ ਹੋਈ।
ਐਮਐਲਏ ਸਾਹਿਬ ਬੈਠੋ, ਬੈਠੋ ਜੀ, ਪਲੀਜ਼ ਬੈਠੋ ਬਾਈ। ਤੁਸੀਂ ਬੈਠੋ ਤਾਂ ਸਹੀ, ਬਾਅਦ ਚ ਆਪਾਂ ਜਵਾਬ ਦੇ ਦਿਆਂਗੇ। ਤੁਸੀਂ ਬੈਠੋ, ਤੁਸੀਂ ਬਹਿ ਜਾਓ, ਬਹਿ ਜਾਓ, ਇੱਕ ਮਿੰਟ ਬਹਿ ਜਾਓ, ਬਹਿ ਕੇ ਗੱਲ ਸੁਣੋ। ਬਹਿ ਕੇ ਬਾਈ ਜੀ ਬੈਠੋ।
ਆਪਦੇ ਬਾਰੇ ਮੂਹਰੇ ਜਿਹੜਾ ਸਰਪੰਚ ਬਣਦਾ, ਆਪਦੇ ਬਾਰੇ ਮੂਹਰੇ ਸੜਕ ਪੱਕੀ ਕਰਦਾ, ਆਪਦਾ ਹੀ ਪਾਣੀ ਕੱਢਦਾ। ਆਹ ਸੜਕ
ਨੰਬਰ 2, ਤੁਹਾਡਾ ਪੱਥਰ ਲੱਗਿਆ ਹੋਇਆ ਤੁਹਾਡਾ।
ਗਲੀ ਨਹੀਂ ਜੀ ਸਾਡੀ, ਆਹ ਮੇਨ
ਕਾਹਦਾ?
ਲਾਇਬ੍ਰੇਰੀ ਦਾ ਡੱਕਾ ਨਹੀਂ ਕੀਤਾ।
3 ਲੱਖ ਰੁਪਈਆ ਨੀਹਾਂ 'ਚ ਦੱਬਤਾ। ਉਸ ਤੋਂ ਬਾਅਦ ਇਸ ਕਰਕੇ
ਡੱਕਾ ਨਹੀਂ ਹੈ ਜੀ ਉੱਥੇ ਜਮਾ।
ਉੱਥੇ ਕੁਛ 3 ਲੱਖ ਰੁਪਈਆ ਦੱਬਿਆ ਪਿਆ ਜਨਾਬ।
ਲਾਇਬ੍ਰੇਰੀ ਬਣੀ?
ਨਹੀਂ ਬਣੀ। 3 ਲੱਖ ਰੁਪਈਆ ਦੱਬਿਆ ਪਿਆ ਥੱਲੇ।
ਮੰਨ ਲਓ ਲਾਇਬ੍ਰੇਰੀ ਦਾ ਨਹੀਂ ਪੱਥਰ ਰੱਖਿਆ, ਬਣੀ ਨਹੀਂ।
ਨਹੀਂ ਜੀ।
ਉਹ ਹੋਰ ਕੀ ਰਹਿ ਗਿਆ?
ਇੱਕ ਸੜਕ ਆਈ ਹੋਵੇ।
ਪੁਰਾਣੇ ਪਿੰਡ ਦੀ
ਆ ਨਾਲ ਦੇ ਪਿੰਡ।
ਹਾਂ, ਉੱਥੇ ਵੀ ਆਪਣੀ ਸਰਕਾਰ ਸੀ, ਉਹ ਆਪਣੀ ਪੰਚਾਇਤ ਸੀ।
ਇੱਥੇ ਸਰ ਵੇਖੋ ਨਾ ਕਿਵੇਂ ਲੱਗੀ ਵੀ, ਤੁਸੀਂ ਜਾ ਕੇ
ਮੇਰੀ ਬੇਨਤੀ ਸੁਣੋ, ਮੇਰੀ ਗੱਲ ਸੁਣੋ।
ਤੂੰ ਮੈਨੂੰ ਕਹਿ ਕੇ ਗਿਆ ਸੀ ਵੀ ਅੱਜ ਤੁਹਾਡੇ ਬਾਹਰ ਮੂਹਰੇ ਪਾਣੀ ਕੱਢੂਗਾ।
ਤੁਸੀਂ ਭਰਾ ਮੇਰੀ ਗੱਲ ਸੁਣੋ, ਤੁਹਾਡੀ ਗੱਲ ਹੋ ਗਈ।
ਆਂਟੀ ਮੇਰੀ ਗੱਲ ਰਹਿੰਦੀਆਂ, ਹਜੇ ਅਸੀਂ ਗੱਲਾਂ ਕਰਾਂਗੇ, ਤੁਸੀਂ ਬੋਲੋ।
ਆਪਾਂ ਐਤਕੀ ਨਵਾਂ ਬਣਾ ਲਾਂਗੇ।
ਇਹ ਨਹੀਂ ਕੰਮ ਚੱਲਣਾ, ਜਿਹੜੀ ਗੱਲ ਕਰਨੀ ਹੈ ਗੱਲ ਕਰ ਲਓ ਜਾਂ ਗੱਲ।
ਦੇਖ ਕੇ ਬੜਾ ਠੇਸ ਪਹੁੰਚੀ ਔਰ ਦੁੱਖ ਪਹੁੰਚਿਆ ਕਿ ਐਦਾਂ ਜੇ ਅਸੀਂ ਸਿਆਸੀ ਲੋਕ, ਜੇ ਕੋਈ ਵੀ ਤੁਹਾਡੇ ਦੁੱਖ ਤਕਲੀਫ ਜਾਂ ਕਿਤੇ ਮਿਲਣ ਜਾਂਦਾ ਹੈ ਤਾਂ ਅਸੀਂ ਉਹਨੂੰ ਐ ਸਵਾਲ ਕਰਾਂਗੇ ਜਾਂ ਉਹਨੂੰ ਕੋਈ ਬੋਲਾਂਗੇ ਤਾਂ ਫਿਰ ਕਿਸੇ ਦਾ ਹੌਸਲਾ ਨਹੀਂ ਪੈਣਾ, ਕਦੇ ਕਿਸੇ ਨੇ ਕਿਸੇ ਦਾ ਦੁੱਖ ਸੁੱਖ ਪੁੱਛਣ ਪਿੰਡਾਂ 'ਚ ਨਹੀਂ ਆਉਣਾ। ਫਿਰ ਉਹ ਇੱਕ ਮਹਿਲਾ ਹੈ, ਮਹਿਲਾ ਨਾਲ ਇਹ ਜਿਹਾ ਵਿਵਹਾਰ ਕਰਨਾ ਮੈਂ ਕਹਿੰਦਾ ਕਿਸੇ ਵੀ ਸੰਗਠਨ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਔਰ ਉਹ ਕਿਸੇ ਸੰਵਿਧਾਨਕ ਅਹੁਦੇ 'ਤੇ ਨਹੀਂ ਰਹੀ, ਉਹ ਸਿਰਫ ਇੱਕ ਦੁੱਖ ਤਕਲੀਫਾਂ ਸੁਣਨ ਗਈ ਹੈ, ਲੋਕਾਂ ਨੂੰ ਪਿਆਰ ਕਰਕੇ ਮਿਲਣ ਗਈ ਹੈ। ਉਹ ਇੱਕ ਫਾਊਂਡੇਸ਼ਨ ਚਲਾਉਂਦੀ ਹੈ, ਉਹਦੇ 'ਚ ਉਹ ਫਾਊਂਡੇਸ਼ਨ 'ਚ ਕਿਤੇ ਨਾ ਕਿਤੇ ਐਨਕਾਂ, ਅੱਖਾਂ ਉੱਖਾਂ ਦਾ ਕੈਂਪ ਕੁੰਪ ਲਾਉਣੇ ਜਾਂ ਕਿਤੇ ਨਾ ਕਿਸੇ ਗਰੀਬ ਭਰਾ ਦੇ, ਕਿਸੇ ਆਮ ਹਮਦਰਦਾਂ ਦੇ ਦੁੱਖ ਸੁੱਖ 'ਚ ਆਉਣਾ, ਇੱਦਾਂ ਤਾਂ ਕਿਸੇ ਨੇ ਦੁੱਖ ਸੁੱਖ 'ਚ ਕਦੇ ਆਉਣਾ ਨਹੀਂ। ਫਿਰ ਅਸੀਂ ਲੋਕਾਂ ਨੂੰ ਐਂ ਭਜਾ ਲਾਂਗੇ, ਕਦੇ ਕਿਸੇ ਨੇ ਆਉਣਾ ਨਹੀਂ। ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਇਸ ਗੱਲ ਨਾਲ ਮੇਰੇ ਤਾਂ ਮਨ ਨੂੰ ਬਹੁਤ ਠੇਸ ਪਹੁੰਚੀ ਹੈ। ਮੈਂ ਸਮਝਦਾ ਜਿਹੜੇ ਸੂਝਵਾਨ ਲੋਕ ਹੈ ਜਾਂ ਸਮਝਦਾਰ ਲੋਕ ਹੈ, ਉਹਨਾਂ ਨੂੰ ਵੀ ਇਹ ਗੱਲ ਨੂੰ ਚੰਗਾ ਨਹੀਂ ਸਮਝਿਆ ਗਿਆ ਹੋਵੇਗਾ। ਅਗਰ ਇਹ ਜਿਹੀਆਂ ਆਪਾਂ ਹਰਕਤਾਂ ਕਰਦੇ ਰਵਾਂਗੇ, ਇਸੇ ਕਰਕੇ ਤਾਂ ਪੰਜਾਬ ਦਾ ਨੁਕਸਾਨ ਹੋ ਰਿਹਾ, ਇਸੇ ਕਰਕੇ ਹੀ ਅਸੀਂ ਪਿੱਛੇ ਜਾ ਰਹੇ ਹਾਂ। ਸਾਡੀ ਕਿਸੇ ਨੇ ਸਾਰ ਨਹੀਂ ਲੈਣ ਆਇਆ ਕਰਨੀ। ਇਹ ਹੌਸਲਾ ਕੱਢ ਕੇ ਜੋ ਪਿੰਡਾਂ 'ਚ ਜਾਂ ਨਗਰਾਂ 'ਚ ਜਾਂ ਕਿਸੇ ਭੈਣ ਭਰਾਵਾਂ ਦੇ ਦੁੱਖ ਸੁੱਖ 'ਚ ਕੋਈ ਵਿਅਕਤੀ ਜਾਂਦਾ ਸਾਰ ਲੈਣ, ਦੁੱਖ ਸੁੱਖ ਵੰਡਾਉਣ ਜਾਂਦਾ ਹੈ, ਉਹਨਾਂ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਹੈ। ਉਹ ਉੱਥੋਂ ਇਹ ਜਿਹਾ ਸੰਦੇਸ਼ ਲੈ ਕੇ ਆਉਂਦੇ ਆ ਕਿ ਸਾਨੂੰ ਨਹੀਂ ਆਉਣਾ ਚਾਹੀਦਾ ਸੀ। ਜੇ ਐਂ ਹੀ ਆਪਾਂ ਆਏ ਗਏ ਦੀ ਕਿਸੇ ਦੀ ਇੱਜ਼ਤ ਮਾਣ ਨਹੀਂ ਰੱਖਾਂਗੇ, ਆਓ ਭਗਤ ਨਹੀਂ ਕਵਾਂਗੇ, ਤਾਂ ਕਦੇ ਕਿਸੇ ਨੇ ਸਾਡੇ ਦੁੱਖ ਸੁੱਖ 'ਚ ਸ਼ਰੀਕ ਨਹੀਂ ਹੋਣਾ। ਔਰ ਮੈਂ ਤਾਂ ਕਹਿੰਦਾ ਅੰਮ੍ਰਿਤਾ ਇੱਕ ਲੜਕੀ ਹੈ ਔਰ ਇੱਕ ਮਹਿਲਾ ਹੈ। ਮਹਿਲਾ ਦਾ ਤਾਂ ਜਿਹੜਾ ਪਿੰਡਾਂ 'ਚ ਜਾ ਕੇ ਦੁੱਖ ਸੁੱਖ 'ਚ, ਮਤਲਬ ਕਿੰਨੀਆਂ ਕੁ ਮਹਿਲਾਵਾਂ ਸਾਡੇ ਘਰਾਂ 'ਚੋਂ ਬਾਹਰ ਜਾ ਕੇ ਪਿੰਡਾਂ 'ਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਮਨਾਉਂਦੀਆਂ ਹੈ। ਮੈਂ ਕਹਿੰਦਾ ਉਹਦੀ ਹਿੰਮਤ ਹੈ ਲੜਕੀ ਦੀ ਇਸ ਗੱਲ ਦੀ ਕਿ ਉਹ ਇੱਕ ਮਹਿਲਾ ਹੋਣ ਦੇ ਨਾਤੇ, ਚਾਹੇ ਉਹ ਇੱਕ ਸਿਆਸੀ ਪਰਿਵਾਰ 'ਚੋਂ ਹੈ, ਮਤਲਬ ਉਹਨੇ ਕੋਈ ਸੰਵਿਧਾਨਕ ਨਾ ਉਹਨੂੰ ਕੋਈ ਅਜੇ ਉਹਨੂੰ ਟਿਕਟ ਮਿਲੀ ਹੈ, ਸਿਰਫ ਜੇ ਕੋਈ ਕਿਸੇ ਨੂੰ ਮਿਲਣ ਜਾਂਦਾ ਰਹਿੰਦਾ ਹੈ ਤੇ ਆਪਾਂ ਉਹਨੂੰ ਸਵਾਲ ਕਰਦੇ ਹਾਂ, ਕੀ ਸਵਾਲਾਂ ਦਾ ਜਵਾਬ ਦੇਗਾ? ਔਰ ਮੈਂ ਸਮਝਦਾ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਮੈਨੂੰ ਤਾਂ ਇਹ ਅੱਛਾ ਨਹੀਂ ਲੱਗਿਆ। ਅੱਗੇ ਤੋਂ ਮੈਂ ਸਾਰੀ ਸਾਧ ਸੰਗਤ 'ਤੇ ਬੇਨਤੀ ਕਰਦਾ ਕਿ ਖਾਸ ਕਰਕੇ ਮਹਿਲਾਵਾਂ ਦਾ ਸਤਿਕਾਰ ਕਰਨਾ ਚਾਹੀਦਾ। ਉਹ ਹਿੰਮਤ ਕਰਕੇ ਜੇ ਆਪਣੇ ਕੋਲੇ ਮਿਲਣ, ਦੁੱਖ ਸੁੱਖ ਸੁਣਨ ਆਉਂਦੀਆਂ ਹੈ, ਤਾਂ ਉਹਨਾਂ ਦੀ ਇੱਜ਼ਤ ਮਾਣ ਕਰਕੇ ਉਹਨਾਂ ਦਾ ਹੌਸਲਾ ਢਾਉਣਾ ਨਹੀਂ ਚਾਹੀਦਾ, ਹੌਸਲਾ ਬੁਲੰਦ ਕਰਨਾ ਚਾਹੀਦਾ। ਇਹ ਗੱਲ ਸਭ ਨੂੰ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਅੱਛੀ ਗੱਲ ਮੈਨੂੰ ਤਾਂ ਨਹੀਂ ਲੱਗੀ, ਮੈਂ ਸਮਝਦਾ ਸਭ ਨੂੰ ਨਹੀਂ ਚੰਗੀ ਲੱਗੀ ਹੋਏਗੀ ਗੱਲ। ਤੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਟੀਵੀ ਚੈਨਲ ਦੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਓ ਆਪਾਂ ਸਾਰਿਆਂ ਦਾ, ਜੋ ਵੀ ਸਾਡੇ ਕੋਈ ਵੀ ਕਿਸੇ ਵੀ ਪਾਰਟੀ ਦਾ ਬੰਦਾ ਆਉਂਦਾ, ਕੋਈ ਨੁਮਾਇੰਦਾ ਆਉਂਦਾ, ਕਿਸੇ ਸੰਸਥਾ ਦਾ ਬੰਦਾ ਆਉਂਦਾ, ਕੋਈ ਸਮਾਜ ਸੇਵਕ ਆਉਂਦਾ, ਅਗਰ ਉਹ ਆਉਂਦਾ ਤਾਂ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਕੇ, ਨਾ ਕਿ ਆਪਾਂ ਸ਼ਿਕਾਇਤਾਂ ਕਰੀਏ ਜਾਂ ਉਹਨਾਂ ਨੂੰ ਸਵਾਲ ਕਰੀਏ। ਸਵਾਲ ਕਰਨਾ ਕੋਈ ਵੱਡੀ ਗੱਲ ਨਹੀਂ ਗੀ, ਕਿਉਂਕਿ ਕਿਸੇ ਨੇ ਹੌਸਲਾ ਨਹੀਂ ਕਰਨਾ। ਤਾਂ ਜਦੋਂ ਹਿੰਮਤ ਕਰਕੇ ਕੋਈ ਆਉਂਦਾ, ਖਾਸ ਕਰਕੇ ਮਹਿਲਾਵਾਂ ਸਾਡੀਆਂ, ਤੇ ਉਹਨਾਂ ਦਾ ਆਦਰ ਮਾਣ ਸਤਿਕਾਰ ਸਾਨੂੰ ਕਰਨਾ ਚਾਹੀਦਾ ਹੈ।